ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜਾ ਤੀਰਾ ਤੁਹਾਨੂੰ ਕੱਟਣਾ ਦੱਸਾਂਗੇ ਜੈਂਟਸ ਕੁੜਤੇ ਦਾ ਵੀ ਕਿਵੇਂ ਕੱਟਣਾ। ਕਾਫੀ ਭੈਣਾਂ ਦੇ ਜਾਂ ਭਰਾਵਾਂ ਦੇ ਕਮੈਂਟ ਆਉਂਦੇ ਆ ਹਨਾ ਵੀ ਜਦੋਂ ਤੀਰਾ ਕੱਟ ਕੇ ਆਪਾਂ ਕਾਲਰ ਚੜਾਉਣ ਲੱਗਦੇ ਜਾਂ ਤਾਂ ਅੰਦਰਲੇ ਪਾਸੇ ਵੱਧ ਜਾਂਦਾ ਜਾਂ ਬਾਹਰਲੇ ਪਾਸੇ ਵੱਧ ਜਾਂਦਾ, ਕਿਵੇਂ ਤੀਰਾ ਕੱਟ ਗਏ ਹਨਾ। ਤਾਂ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੀਰਾ ਕਿਵੇਂ ਕੱਟਣਾ। ਜਿਵੇਂ ਇਸ ਭਰਾ ਦਾ ਤੀਰਾ ਹੈਗਾ ਸਾਢੇ ਅਠਾਰਾਂ, ਤਾਂ ਆਪਾਂ ਕਿੰਨੇ ਦੇ ਨਿਸ਼ਾਨ ਲਾਉਣਾ? ਪਹਿਲਾਂ ਪੀਸ ਲਾਉਣਾ ਆਪਾਂ ਨੇ ਸਾਢੇ ਵੀਹ ਦਾ, ਯਾਨੀ ਕਿ ਦੋ ਇੰਚ ਵੱਧ। ਸਾਢੇ ਅਠਾਰਾਂ ਤੀਰਾ, ਆਪਾਂ ਕਿੰਨੇ ਦੇ ਨਿਸ਼ਾਨ ਲਾਵਾਂਗੇ? ਸਾਢੇ ਉੱਨੀ ਤੇ, ਇਹ ਇੱਥੋਂ, ਠੀਕ ਆ। ਆਹ ਵਾਲਾ ਹਿੱਸਾ ਆਪਾਂ ਚਾਰ ਰੱਖਾਂਗੇ, ਇੱਥੋਂ ਰੱਖਾਂਗੇ ਪੰਜ ਇੰਚ, ਇਹ ਆ, ਠੀਕ ਆ। ਜਿਹੜੀ ਚੌੜਾਈ ਆ ਇੱਥੋਂ ਗਲੇ ਦੀ, ਜਿਵੇਂ ਕਾਲਰ ਇਹਨੇ ਸਾਢੇ ਸੋਲਾਂ, ਤਾਂ ਆਪਾਂ ਘੱਟੋ ਘੱਟ ਇਹਨੂੰ ਪੌਣੇ ਤਿੰਨ ਰੱਖਾਂਗੇ, ਨੀਚੇ ਨੂੰ ਡੇਢ ਪੁਆਇੰਟ ਇੱਕ। ਜ਼ਿਆਦਾ ਗਲਾਈ ਨਾ ਦਿਆ ਕਰੋ, ਕਈ ਵਾਰੀ ਆਪਾਂ ਜ਼ਿਆਦਾ ਥੱਲੇ ਨੂੰ ਕੱਟ ਦਿੰਦੇ ਹਾਂ ਤੇ ਗਲਾ ਵੱਡਾ ਹੋ ਜਾਂਦਾ। ਹੁਣ ਬਿਲਕੁਲ ਸਿੱਧਾ, ਜੇ ਕੋਈ ਬਿਲਕੁਲ ਭੈਣ ਅਣਜਾਣ ਆ ਤਾਂ ਫਿਰ ਇੱਥੋਂ ਆਪਾਂ ਨੇ ਇਸ ਤਰ੍ਹਾਂ ਲਾ ਲੈਣਾ ਇਹਨੂੰ, ਇਹ ਆ ਲਓ, ਠੀਕ ਆ। ਇਹ ਇਸ ਤਰ੍ਹਾਂ ਬਿਲਕੁਲ ਸੌਖਾ ਤਰੀਕਾ। ਹੁਣ ਜਦੋਂ ਤੀਰਾ ਕੱਟਿਆ ਗਿਆ, ਤੁਹਾਨੂੰ ਮੈਂ ਨਾਲ ਨਾਲ ਨਾ ਮਿਣ ਕੇ ਦਿਖਾਊਂਗਾ ਵੀ ਕਿਵੇਂ ਕੀ ਨੁਕਸ ਪੈਂਦਾ ਗਾ ਤੀਰੇ ਦੇ ਵਿੱਚ। ਕਾਫੀ ਭੈਣਾਂ ਕਹਿੰਦੀਆਂ ਬਈ ਐਂ ਹੋ ਜਾਂਦਾ, ਐਂ ਹੋ ਜਾਂਦਾ, ਤਾਂ ਪਹਿਲਾਂ ਚੈੱਕ ਕਰ ਲਿਆ ਕਰੋ ਕੱਟਣ ਤੋਂ ਬਾਅਦ ਨਾ, ਆਪਣਾ ਕੁੜਤਾ ਬਣਾਉਣ ਤੋਂ ਪਹਿਲਾਂ, ਕੱਟਣ ਤੋਂ ਕੱਪੜਾ ਬਾਅਦ ਕਿਵੇਂ ਚੈੱਕ ਕਰਨਾ ਤੁਹਾਨੂੰ ਮੈਂ ਹੁਣੀ ਦਿਖਾਉਣਾ ਗਾ। ਲਓ ਜੀ, ਆਹ ਆਪਣਾ ਕੁੜਤਾ ਕੱਟਿਆ ਹੋਇਆ ਹੈਗਾ, ਫੱਟੀ ਵਾਲਾ ਕੁੜਤਾ ਹੈਗਾ। ਆਪਾਂ ਇਹਨੂੰ ਖੋਲ੍ਹਿਆ ਇੱਥੋਂ, ਆਪ ਲੜ ਵਿਛਾਇਆ ਇਸ ਤਰ੍ਹਾਂ। ਤੀਰੇ ਨੂੰ ਐ ਨਾ ਰੱਖ ਲਿਆ ਕਰੋ ਉੱਪਰ ਇਹਦੇ, ਜਿੰਨਾ ਸਿਉਣ ਦੇ ਵਿੱਚ ਦਬਾਅ ਆਊਗਾ ਓਨਾ ਚੜ੍ਹਾ ਕਰਕੇ। ਹੁਣ ਥੋੜ੍ਹੀ ਜਮਾਂ ਸਾਹਮਣੇ ਆ ਜਾਊ ਵੀ ਸੌਖਾ ਤਰੀਕਾ ਬਿਲਕੁਲ, ਕਿਵੇਂ ਆਪਾਂ ਨੂੰ ਪਤਾ ਲੱਗੂ ਵੀ ਵਾਧਾ ਕਿ ਨਹੀਂ ਵਾਧਾ ਬਾਅਦ ਦੇ ਵਿੱਚ। ਇਸ ਤਰ੍ਹਾਂ ਜੇ ਫਰੰਟ ਵਾਧਾ ਹੋਇਆ ਫਰੰਟ ਝਾੜਾਂਗੇ, ਤੀਰਾ ਵਾਧਾ ਹੋਇਆ ਤੀਰਾ ਝਾੜਾਂਗੇ। ਇਹ ਆ ਲਓ, ਠੀਕ ਆ। ਆ ਲਓ, ਆਹ ਚੀਜ਼ ਮੈਂ ਤੁਹਾਨੂੰ ਕਹਿ ਰਿਹਾ ਨਾ, ਜਿਹੜੀ ਵਾਧੀ ਆ ਤਾਂ ਆਪਾਂ ਇਹਨੂੰ ਹੁਣੀ ਕੱਟ ਦਿਆਂਗੇ ਤਾਂ ਕਿ ਬਾਅਦ ਦੇ ਵਿੱਚ ਵਧੇ ਨਾ। ਇੰਨੀ ਇੰਨੀ ਜਿਹੜੀ ਛਾਂਟ ਪਊਗੀ ਆਪਾਂ ਹੁਣੀ ਪਾ ਦਿਆਂਗੇ, ਬਾਅਦ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਠੀਕ ਆ। ਇਹ ਆ ਲਓ, ਇਹ ਇੱਥੋਂ ਪਹਿਲਾਂ ਮਿਣ ਕੇ ਦੇਖ ਲਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।